ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਇਹ ਪਿੰਡ ਬਘੇਲੇ ਵਾਲਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਮੋਗਾ ਆ ਗਿਆ, ਨੇੜੇ ਡਗਰੂ ਡਰੋਲੀ ਇਹਦੇ ਮੇਨ ਕਸਬੇ, ਮੇਨ ਸ਼ਹਿਰ ਆ। ਘਰੇਲੂ ਘਰੋਂ ਤੁਹਾਨੂੰ ਦੋ ਮਈਆਂ ਵਿਕਰੀ ਵਾਲੀਆਂ ਬਿਲਕੁਲ ਤਾਜ਼ੀਆਂ ਸੂਈਆਂ ਵੀਆਂ, ਇੱਕ ਦੇ ਮਗਰ ਕੱਟੀ ਆ, ਮੋਹਰਾ ਦੀ ਬਹੁਤ ਸ਼ਾਨਦਾਰ ਆ। ਇਸ ਮਹਿੰ ਦੇ ਕੋਲੇ ਕਿੰਨਾ ਦੁੱਧ, ਕਿੰਨੇ ਦਿਨਾਂ ਦੀ ਸੂਈ, ਇਹਦਾ ਲੇਖਾ ਜੋਖਾ ਆਪਾਂ ਪੁੱਛਾਂਗੇ। ਇੱਕ ਬਿਲਕੁਲ ਹੀ ਹਜੇ ਕੱਲ ਦੀ ਸੂਈ ਮੈਂ, ਉਹਦਾ ਕੀ ਹਿਸਾਬ ਕਿਤਾਬ ਆ, ਇਹਦਾ ਵੀ ਆਪਾਂ ਪੁੱਛਾਂਗੇ। ਆ ਦੇਖੋ, ਬਿਲਕੁਲ ਤਾਜ਼ੀ ਸੂਈ ਵੀ ਕੱਲ ਦੀ, ਗਿੱਲਾ ਨਾੜੂਆ ਬੱਚੇ ਦਾ, ਓਕੇ ਰਿਪੋਰਟ। ਇਹਨੇ ਕੱਟੇ ਨੂੰ ਜਨਮ ਦਿੱਤਾ, ਬੜਾ ਤਗੜਾ ਬਾਡੀ ਸਟਰਕਚਰ ਮੈਂ ਦਾ। ਬਾਕੀ ਆਪਾਂ ਗੱਲਾਂ ਬਾਤਾਂ ਮਾਲਕਾਂ ਨਾਲ ਕਰਦੇ ਆਂ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰਿਓ। ਇਹ ਵੀ ਤੁਹਾਡਾ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ?
ਵਧੀਆ ਬਾਈ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆਪਣਾ ਨਾਂ ਤੇ ਇੱਥੋਂ ਪਿੰਡ ਦਾ ਐਡਰੈਸ ਦਈਏ।
ਇਕਬਾਲ ਸਿੰਘ ਨਾਮ ਮੇਰਾ ਜੀ, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਓਕੇ, ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ।
ਤੇ ਨੰਬਰ ਜੀ?
ਨੰਬਰ 99159 46347।
ਇੱਕ ਵਾਰੀ ਹੋਰ ਰਿਪੀਟ ਕਰਿਓ।
99159 46347।
ਇਹਦੇ ਤੇ ਸੰਪਰਕ ਕਰੇ।
ਹਾਂਜੀ ਹਾਂਜੀ।
ਤੇ ਮੱਝਾਂ ਘਰ ਦੀਆਂ ਹੀ ਤੇਰੀਆਂ, ਵਪਾਰ ਲੈਣ ਦਾ ਤਾਂ ਨਹੀਂ?
ਇਹ ਕਰਦੇ ਨਾ ਜੀ, ਨਾ ਨਾ ਨਾ।
ਤੇ ਜੇ ਇਹਦੀ ਗੱਲ ਕਰੀਏ ਆਪਾਂ ਇਸ ਮਹਿੰ ਤੋਂ ਸ਼ੁਰੂ ਕਰਦੇ ਆਂ, ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਕੁ ਦੁੱਧ ਆ?
ਹਾਂਜੀ ਹਾਂਜੀ। ਸੰਧੂ ਸਾਹਿਬ, ਇਹ ਸੰਧੂ ਸਾਹਿਬ ਇਹਨੂੰ ਨਾ ਅੱਜ ਮੇਰੇ ਹਿਸਾਬ ਨਾਲ 6ਵਾਂ ਦਿਨ ਹੋ ਗਿਆ ਜੀ।
6 ਦਿਨਾਂ ਦੀ ਸੂਈ ਆ, ਮਗਰ ਕੱਟੀ।
ਸੂਈ ਆ, ਹਾਂ। ਮਗਰ ਕੱਟੀ ਇਹਦੇ।
ਕੱਟੀ ਬਹੁਤ ਸ਼ਾਨਦਾਰ।
ਹਾਂ, ਕੱਟੀ ਵੀ ਬਹੁਤ ਸ਼ਾਨਦਾਰ ਆ ਤੇ ਇਹ ਵੀ ਮੱਝ ਵੀ ਬਹੁਤ ਠੰਡੀ ਸੀਲ ਆ।
ਠੀਕ ਆ।
ਹਾਂਜੀ ਹਾਂਜੀ।
ਹੁਣ ਇਹਦੇ ਕੋਲੇ ਧਾਰਾਂ ਕਿੰਨੀਆਂ ਕਾ?
ਇਹ ਸੰਧੂ ਸਾਹਿਬ ਇਸ ਟਾਈਮ ਤੇ ਇਹਦੇ ਥੱਲੇ ਬੌਲਾ 12 ਲੀਟਰ ਤਿਆਰ ਆ।
12 ਤਿਆਰ ਆ, ਜਿਹੜਾ ਮਰਜ਼ੀ ਸੱਜਣਾ ਕੇ ਚੋਲੇ,
ਹਾਂ ਹਾਂ, ਜਿਹੜਾ ਮਰਜ਼ੀ ਚੈੱਕ ਕਰੇ, 2 ਦਿਨ 1 ਦਿਨ ਜਦੋਂ ਮਰਜ਼ੀ ਚੈੱਕ, ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਤਸੱਲੀ ਕਰੇ, ਸੂਆ ਅਗਲਾ ਆਪੇ ਲਾ ਲੇ, ਜਿਹੜਾ ਮਰਜ਼ੀ ਲਾ ਲੇ, ਹਨਾ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਲਾ ਲੇ।
ਲੈ ਕੱਢ ਬਾਹਰ, ਇਹਦੀ ਤੋਰ ਕਰਾਈਏ ਚੈੱਕ ਭੈਣਾਂ ਭਰਾਵਾਂ ਨੂੰ। ਸੱਜਣੋ 12ਵਾਂ ਤਿਆਰ, ਵੀਡੀਓ ਬਣਾਉਣ ਦਾ ਟਾਈਮ ਵੀ ਜ਼ਰੂਰ ਨੋਟ ਕਰ ਲਿਓ। ਮੰਨ ਲਓ ਵੀ 12 ਕੁ ਵਜੇ ਦਾ ਸਮਾਂ ਜਦੋਂ ਇਹਨਾਂ ਪਸ਼ੂਆਂ ਦੀ ਆਪਾਂ ਵੀਡੀਓ ਕਰਦੇ ਪਏ ਆ, ਤੇ ਉਸ ਹਿਸਾਬ ਨਾਲ ਲੇਵੇ ਭਾਂਡੇ ਦਾ ਇਹਦਾ ਗੈਸ ਲਾ ਲਿਓ।
ਹਾਂਜੀ।
ਤੜਕੇ ਵੀਰ ਕਿੰਨੇ ਕੁ ਵਜੇ ਚਵਾਈ ਇਹਦੀ?
ਚਵਾਈ ਤਾਂ ਜੀ ਸੰਧੂ ਸਾਹਿਬ ਤੁਹਾਨੂੰ ਪਤਾ 6 ਤਾਂ ਵੱਜ ਹੀ ਜਾਂਦੇ।
ਆਰਾਮ ਨਾਲ ਹੀ, ਹਨਾ।
ਹਾਂ, 6 ਤਾਂ ਆਰਾਮ ਨਾਲ ਹੀ ਵੱਜ ਜਾਂਦੇ।
ਤੇ ਸ਼ਾਮ ਨੂੰ ਸੋਹਣੀ ਮੈਂ ਤਿਆਰ ਹੋ ਜਾਂਦੀ ਹੋਣੀ ਥੱਲਿਓਂ, ਹੁਣ ਹਜੇ ਅੱਧਾ ਟਾਈਮ ਹੀ ਹੋਇਆ।
ਹਾਂਜੀ ਹਾਂਜੀ ਹਾਂਜੀ।
ਕਰੋ ਚੈੱਕ, ਦੇਖੋ ਬੜੀਆਂ ਸੋਹਣੀਆਂ ਵਿਰਲਾਂ ਵਰਲਾਂ, ਚੋਣ ਤਾਂ ਬਹੁਤ ਚੰਗਾ ਹੋਊਗਾ, ਪੋਲੀ, ਹਨਾ।
ਬੜਾ ਚੰਗਾ ਸੰਧੂ ਸਾਹਿਬ, ਬਹੁਤ ਜ਼ਿਆਦੇ।
ਓਕੇ, ਠੀਕ ਹੈ, ਠੀਕ ਠੀਕ। ਤੇ ਆ ਤੁਹਾਨੂੰ ਨੇੜਿਓਂ ਇਹਦੀ ਕੱਟੀ ਦੇ, ਹਾਂ
ਇਹ ਕੱਟੀ ਦੇਖੋ, ਬਾਹਲੀ ਸ਼ਾਨਦਾਰ ਕੱਟੀ ਆ ਕਰਮਾਂ ਵਾਲੀ।
ਕੱਟੀ ਚੰਗੇ ਟੀਕੇ ਦੀ ਆ, ਹਨਾ।
ਹਾਂ, ਤੇ ਜਿਹੜਾ ਕੋਈ ਸਾਂਭ ਗਿਆ ਨਾ ਭੈਣ ਭਰਾ, ਤੇ ਕੱਟੀ ਦੀ ਤਾਂ ਗੱਲਾਂ ਹੀ ਬਣ ਜਾਣਗੀਆਂ।
ਹਾਂ ਠੀਕ ਆ। ਰੇਟ ਇਹਦਾ ਕੀ ਕਰੋਗੇ?
ਰੇਟ ਸੰਧੂ ਸਾਹਿਬ ਆਪਾਂ ਇਹਦਾ 98,000 ਰੁਪਿਆ।
90 ਤੇ 8, 98,000 ਰੁਪਈਆ ਦੀ ਡਿਮਾਂਡ ਕਰਦੇ ਆ।
ਹਾਂ। ਹਾਂਜੀ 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 ਸੰਧੂ ਸਾਹਿਬ।
ਆਏ ਭੈਣ ਭਰਾ ਦਾ ਮਾਨ ਤਾਨ ਕਰ ਦਾਂਗੇ। ਓਕੇ ਓਕੇ। ਤੇ ਆ ਮੈਂ ਤੇ ਆਓ ਹੁਣ, ਇਹਦਾ ਕੀ ਲੇਖਾ ਜੋਖਾ, ਕਿਹੜਾ ਸੂਆ ਸਵਾ ਤੇ ਕਿੰਨਾ ਕਦੋਂ ਇਹ?
ਇਹ ਸੰਧੂ ਸਾਹਿਬ ਮੱਝ ਦਾ ਨਾ ਇਹਦਾ ਜਿਹੜਾ ਸੂਆ ਇਹ ਤੀਜਾ, ਤੀਜੇ ਦੀ ਆ।
ਹਾਂ ਠੀਕ ਆ, ਚੱਲ ਅਗਲਾ ਯਾਰ ਆਪੇ ਲਾ ਲੇ, ਚੌਥਾ ਲਾ ਲੇ ਜਿੱਥੇ।
ਹਾਂ, ਆਪਦਾ ਲਾ ਲੇ ਭਲੇ ਜਿਵੇਂ ਮਰਜ਼ੀ ਕਰ ਲਵੇ।
ਓਕੇ।
ਤੇ ਪਰ ਸੰਧੂ ਸਾਹਿਬ ਇਹ ਜਿਵੇਂ ਮੱਝ ਆ ਨਾ, ਇਹ ਮੱਝ ਦੀ ਗਰੰਟੀ ਆ ਜਿਹੜੀ, ਇਹ 14-15 ਲੀਟਰ ਦੁੱਧ ਦੀ ਮਾਮੂਲੀ ਗੱਲ ਹੀ ਹੈ।
ਹਾਂਜੀ
ਤੇ ਜੇ ਹਾਂ, ਤੇ ਜੇ ਇਹ ਮੱਝ ਨੇ ਨਾ 15 ਲੀਟਰ ਦੁੱਧ ਦਿੱਤਾ ਫਿਰ ਖਤਮ ਆ ਢੰਜ, ਹੈ ਨਾ ਜੀ।
ਹਾਂ, ਵੱਡੀ ਤਾਂ ਬਹੁਤ ਆ ਯਾਰ, ਫੇਰ ਖਤਮ ਹਨਾ।
ਹਾਂ,
ਠੀਕ ਆ ਠੀਕ ਆ ਠੀਕ ਆ। ਸੂਆ ਤੀਜਾ ਆਪਣੇ ਦੱਸਣ ਮੁਤਾਬਕ, ਅਗਲਾ ਆਪੇ ਲਾ ਲੇ।
ਤੀਜਾ ਸੂਆ, ਮਗਰ ਕਟਰੂ, ਆਪੇ ਲਾ ਲੇ।
ਸੂਈ ਕਦੋਂ ਆ ਇਹ?
ਇਹ ਕੱਲ ਹੀ ਸੂਈ ਆ ਜੀ, ਕੱਲ ਸੂਈ।
ਕੱਲ ਸੂਈ ਆ।
ਹਾਂਜੀ, ਬੋਲਾ ਤਾਂ ਇਸ ਟਾਈਮ ਤਾਂ ਇਹਦੇ ਥੱਲੇ ਸਮਝ ਲਓ ਤੁਸੀਂ 5 ਲੀਟਰ ਮੌਜ ਮਾਮੂਲੀ ਗੱਲ ਹੀ ਹੋਊਗਾ ਜੀ।
ਹੁਣ ਬੌਲਾ ਕਿੰਨਾ ਕਾ ਚੋਇਆ? ਠੀਕ ਆ ਠੀਕ ਆ ਠੀਕ।
ਹਾਂ, ਮਾਮੂਲੀ ਗੱਲ ਹੀ ਆ।
ਲੈ ਕੱਢੋ ਬਾਹਰ, ਇਹਦੀ ਵੀ ਤੋਰ ਕਰਾ।
ਜੇ ਹੁਣ ਆਪਾਂ ਕਹੀਏ ਵੀ ਇਹ ਆਏ ਆ, ਵੈਸੇ ਤਾਂ ਹੁੰਦੀਆਂ ਚੌਥੇ ਪੰਜਵੇਂ ਦਿਨ ਤੋਂ ਜਾ ਕੇ ਦੁੱਧ ਦੀਆਂ ਰੀਝਾਂ ਪੂਰੀਆਂ ਹੁੰਦੀਆਂ।
ਹਫਤੇ ਬਾਅਦ ਹੀ, ਹਫਤੇ ਬਾਅਦ।
ਹਾਂ, ਹਫਤੇ ਤੇ ਜਾ ਕੇ ਹੁੰਦਾ ਕੰਮ।
ਠੀਕ ਆ ਠੀਕ ਆ ਠੀਕ ਆ। ਵੱਡੀ ਬਹੁਤ ਆ ਹਨਾ, ਢਾਂਚਾ ਬਹੁਤ ਵੱਡਾ ਮੈਂ ਦਾ।
ਵੱਡੀ ਬਹੁਤ। ਹਾਂ, ਮੈਂ ਕਹਿੰਦਾ ਯਾਰ ਕਿਆ ਬਾਤ ਹੀ ਆ ਸੰਧੂ ਸਾਹਿਬ।
ਚੋਣ ਚਾਨ ਚੰਗਾ। ਠੀਕ ਆ ਠੀਕ ਆ ਠੀਕ।
ਆ ਜਾ, ਜਮਾ ਫੋਟੋ ਆਪਣੇ ਕੋਲੇ ਜੇਰ ਦੀ ਪਈ ਹੈ,
ਜੇਰ ਜੂ ਰੋਕੇ ਪੈ ਗਈ ਆ। ਜਿਹੜਾ ਖਰੀਦਦਾ ਉਹ ਆਪਦੀ ਤਸੱਲੀ ਕਰ ਸਕਦਾ, ਵੀਡੀਓ ਵੇਖ ਸਕਦਾ ਹਨਾ।
ਤਸੱਲੀ ਕਰ ਸਕਦਾ। ਹਾਂ, ਵੀਡੀਓ ਦੇਖ ਕੇ ਚੈੱਕ ਕਰ ਸਕਦਾ।
ਠੀਕ ਆ ਠੀਕ
ਫਿਰ ਆਏ ਆ ਗੰਨੇ ਵਾਂਗੂ ਧਾਰਾਂ ਵੱਜਦੀਆਂ, ਐ ਪੋਲੀ ਇੰਨੀ ਆ ਨਾ, ਬਾਹਲੀ ਚੰਗੀ ਆ।
ਠੀਕ ਆ। ਨਹੀਂ ਥਣ ਚੰਗਾ ਆਹ ਦੁੱਧ ਦੇਣਾ ਚਾਹੀਦਾ, ਏਡੀ ਮਿਹਣੇ ਨੇ ਦੁੱਧ ਦਿੱਤਾ ਤਾਂ ਦੇਊ ਵੀ ਕਿਹੜੀ ਹਨਾ।
ਹਾਂ, ਐਡੀ ਮੱਝ ਜੇ ਹਾਂ ਦੇਊ ਕਿਹੜੀ।
ਓਕੇ ਓਕੇ ਓਕੇ।
ਹਾਂ, ਬਹੁਤ ਤਕੜੇ ਢਾਂਚੇ ਦੀ ਮੱਝ ਆ।
ਬੜੇ ਢਾਂਚੇ ਤਗੜੇ ਦੀ ਹਨਾ।
ਇਹਦਾ ਥੋੜਾ ਜਿਹਾ ਆਏ ਆ ਨਾ ਵੀ ਮਾੜਾ ਜਿਹਾ ਜਿਵੇਂ ਕਈ ਵਾਰ ਪਸ਼ੂ ਦਾ ਸਿੰਗ ਸੁੰਗ ਜਿਹਾ ਲੱਗ ਜਾਂਦਾ, ਉਹਦੇ ਤੋਂ ਆਏ ਮੱਖੀਆਂ ਮੁੱਖੀਆਂ ਜਿਹੀਆਂ ਬਹਿੰਦੀਆਂ ਕਰਕੇ ਉਹ ਠੰਡੀਆਂ ਸੀਲਾਂ ਮੱਝਾਂ ਬਹੁਤ ਆ।
ਠੀਕ ਠੀਕ ਆ। ਆਹੋ ਉੱਪਰੇ ਤੋਂ ਕਰ ਹੀ ਜਾਂਦਾ ਪਸ਼ੂ,
ਹਾਂ, ਉੱਪਰੇ ਤੋਂ ਤੁਹਾਨੂੰ ਕੈਮਰੇ ਕੂਮਰੇ ਤੋਂ ਵੀ ਕਰਦਾ ਮੈਂ, ਹੁਣ ਤੁਹਾਡੇ ਸਾਹਮਣੇ ਮੂਹਰੇ ਹੀ ਖੜਾ।
ਕਰ ਜਾਂਦੀਆਂ ਕਰ ਜਾਂਦੀਆਂ ਕਰ ਜਾਂਦੀਆਂ।
ਹਾਂਜੀ, ਆਵੇ ਨਹੀਂ ਜੀ।
ਓਕੇ। ਇਹਦਾ ਰੇਟ ਕੀ ਕਰੇਗਾ?
ਹਾਂਜੀ, ਇਹਦਾ ਸੰਧੂ ਸਾਹਿਬ 1.5 ਕਰ ਦਿੰਦੇ,
ਇਹਦੀ ਡਿਮਾਂਡ 1.5 ਕਰਦੇ ਆਏ ਭੈਣ ਭਰਾ ਦਾ ਮਾਨ ਤਾਨ ਕਰ।
ਮਾਨ ਤਾਨ ਜ਼ਰੂਰ ਕਰਾਂਗੇ ਵਿੱਚ।
ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂਜੀ।
ਜਿਉਂਦੇ ਵਸਦੇ ਰਹੋ।